ਕਿਉਂਕਿ ਇੱਕ ਲੱਖ ਵੀਹ ਹਜ਼ਾਰ ਦਾ ਅੰਕੜਾ ਮਾਰਜਨ ਜੋ ਕਿ ਕੁਲਵਿੰਦਰ ਮੀਤ ਹੇਅਰ ਕ੍ਰਾਸ ਕਰ ਚੁੱਕੇ ਨੇ।
ਬਿਲਕੁਲ, ਤਾਂ ਲਗਾਤਾਰ ਅਸੀਂ ਅਪਡੇਟ ਤੁਹਾਨੂੰ ਦਿਖਾ ਰਹੇ ਹਾਂ। ਹਾਲਾਂਕਿ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ, ਆਮ ਆਦਮੀ ਪਾਰਟੀ ਤਿੰਨ ਸੀਟਾਂ ਤੇ ਅੱਗੇ ਚੱਲ ਰਹੀ ਹੈ। ਇਲੈਕਸ਼ਨ ਕਮਿਸ਼ਨ ਦੇ ਹਵਾਲੇ ਤੋਂ ਇਹ ਤਾਜ਼ਾ ਅਪਡੇਟ ਲਗਾਤਾਰ Zee Punjab Haryana Himachal ਤੁਸੀਂ ਵੇਖ ਰਹੇ ਹੋ।
ਚੰਨੀ ਸਾਹਿਬ, ਇੱਕ ਲੱਖ ਤੀਹ ਹਜ਼ਾਰ ਵੋਟਾਂ ਲੀਡ ਲੀਡ। ਸੋ ਬਿਲਕੁਲ ਲਗਾਤਾਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਦੀਪ ਜੀ, ਦੀਪ ਜੀ ਇੱਧਰ।
ਤਾਂ ਮੁੱਖ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ, ਲਗਾਤਾਰ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਖੁਸ਼ੀ ਉਹਨਾਂ ਦੇ ਚਿਹਰੇ ਤੇ ਜ਼ਾਹਰ ਆ ਰਹੀ ਹੈ।
ਬਿਲਕੁਲ ਤਸਵੀਰਾਂ
ਆਸ਼ੀਸ਼, ਅਸੀਂ ਵੇਖ ਸਕਦੇ ਹਾਂ ਉਹਨਾਂ ਨੂੰ ਚਾਹਣ ਵਾਲੇ ਉਹਨਾਂ ਦੇ ਤਸਵੀਰਾਂ ਖਿਚਾ ਰਹੇ ਨੇ। ਤਾਂ ਇਸ ਦੀਆਂ ਤਸਵੀਰਾਂ Zee Punjab Haryana Himachal ਤੇ ਆਸ਼ੀਸ਼।
ਬਿਲਕੁਲ ਤਸਵੀਰਾਂ ਆਪ ਮੁਹਾਰੇ ਗਵਾਹੀ ਭਰ ਰਹੀਆਂ ਨੇ ਕੁਲਵਿੰਦਰ, ਕਿਸ ਤਰੀਕੇ ਨਾਲ ਚਰਨਜੀਤ ਸਿੰਘ ਚੰਨੀ ਦੇ ਚਿਹਰੇ ਤੇ ਮੁਸਕਾਨ ਸਾਫ਼ ਦੱਸ ਰਹੀ ਹੈ ਕਿ ਨਾ ਸਾਬਕਾ ਵਿਧਾਇਕ ਚੱਲਣ ਵਾਲਾ, ਨਾ ਸਾਬਕਾ ਮੰਤਰੀ ਚੱਲਣ ਵਾਲਾ, ਨਾ ਸਾਬਕਾ ਐਮਪੀ ਚੱਲਣ ਵਾਲਾ, ਨਾ ਮੌਜੂਦਾ ਐਮਪੀ ਚੱਲਣ ਵਾਲਾ, ਸਿਰਫ ਤੇ ਸਿਰਫ ਉਹੀ ਚੱਲੇ ਹੈ ਸਾਬਕਾ ਮੁੱਖ ਮੰਤਰੀ।
ਜੀ
ਜੋ ਬਾਲਮੀਕੀ ਭਾਈਚਾਰੇ ਵਾਲਾ ਕਾਰਡ ਹੈ, ਲੱਗਦਾ ਉਹ ਅਸਰ ਦਿਖਾ ਗਿਆ congress ਦਾ। ਪਰ ਜੇਕਰ ਦੇਖਿਆ ਜਾਵੇ ਜਲੰਧਰ ਸੀਟ ਹਾਈ ਪ੍ਰੋਫਾਈਲ ਸੀਟ ਸੀ ਕੁਲਵਿੰਦਰ, ਅਤੇ ਚਰਨਜੀਤ ਸਿੰਘ ਚੰਨੀ ਨੇ ਜੋ ਟੌਪ ਰਨਰ ਅਪ ਬਣੇ ਹੈ, ਕਰੀਬ ਸਵਾ ਲੱਖ ਤੋਂ ਵੱਧ ਦਾ ਮਾਰਜਨ ਹਾਸਲ ਕੀਤਾ, ਆਪਣੇ ਆਪ 'ਚ ਵੱਡੀ ਗਵਾਹੀ ਦੇ ਰਿਹਾ ਕਿ ਜਲੰਧਰ ਸੀਟ ਸਿੱਧਾ ਉਹਨਾਂ ਦੇ ਖਾਤੇ ਜਾਂਦੀ ਨਜ਼ਰ ਆ ਰਹੀ ਹੈ।
ਬਿਲਕੁਲ ਚਰਨਜੀਤ ਚੰਨੀ ਜਿਹੜਾ
ਤਾਂ ਬਿਲਕੁਲ ਜਿਸ ਤਰੀਕੇ ਦੀਆਂ ਤਸਵੀਰਾਂ ਆ ਰਹੀਆਂ ਨੇ ਆਸ਼ੀਸ਼, ਮੈਂ ਜ਼ਿਕਰ ਕਰਨਾ ਚਾਹਾਂਗੀ ਚਰਨਜੀਤ ਚੰਨੀ ਦੇ ਨਾਲ ਜਦੋਂ ਜ਼ੀ ਮੀਡੀਆ ਨੇ ਖਾਸ ਗੱਲਬਾਤ ਕੀਤੀ ਸੀ ਤਾਂ ਚੰਨੀ ਨੇ ਇਹ ਗੱਲ ਆਖੀ ਸੀ ਕਿ ਮੈਂ ਰੋਟੀ ਵੀ ਘਰੋਂ ਪੈਕ ਕਰਕੇ ਲਿਆਣਾ ਤਾਂ ਜੋ ਲੋਕਾਂ ਦੇ ਵਿੱਚ ਵਿਚਰਨ ਦਾ ਮੇਰਾ ਸਮਾਂ ਨਾ ਘਟ ਜਾਵੇ।
ਬਿਲਕੁਲ
ਤਾਂ ਲੋਕਾਂ ਦਾ ਇਹ ਪਿਆਰ ਆਪਣੇ ਆਪ ਦੇ ਵਿੱਚ ਮਿਲਦਾ ਉਹਨਾਂ ਨੂੰ ਨਜ਼ਰ ਆ ਰਿਹਾ ਹੈ।
ਬਿਲਕੁਲ ਕੁਲਵਿੰਦਰ, ਇਹ ਤੁਸੀਂ ਜਿਸ ਚੀਜ਼ ਦਾ ਜ਼ਿਕਰ ਕੀਤਾ ਇਸ ਨੂੰ ਮੈਂ ਥੋੜਾ ਹੋਰ ਐਡ ਔਨ ਕਰਨਾ ਚਾਹੂੰਗਾ। ਦੋ ਹਜ਼ਾਰ ਬਾਈ ਚ ਜਦੋਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣੇ ਸੀ, ਤੁਹਾਨੂੰ ਯਾਦ ਹੋਣਾ, ਉਹ ਲਗਾਤਾਰ ਲੋਕਾਂ 'ਚ ਵਿਚਰਦੇ ਰਹਿੰਦੇ ਸੀਗੇ।
ਜੀ
ਕਈ ਥਾਵਾਂ ਤੇ ਉਹਨਾਂ ਨੂੰ, ਜਨਤਕ ਥਾਵਾਂ ਤੇ, ਪਬਲਿਕ ਥਾਵਾਂ ਤੇ ਉਹਨਾਂ ਨੂੰ ਦੇਖਿਆ ਗਿਆ, ਆਮ ਲੋਕਾਂ ਵਾਂਗ ਦੇਖਿਆ ਗਿਆ, ਹਾਲਾਂਕਿ ਉਹ ਮੁੱਖ ਮੰਤਰੀ ਸੀ ਉਸ ਵੇਲੇ। ਪਰ ਉਸ ਤੋਂ ਬਾਅਦ ਜਦੋਂ ਇਹ ਬਿਆਨਬਾਜ਼ੀ ਹੋਈ ਕਿ ਉਹ ਜਲੰਧਰ ਵਾਲੀ ਕੋਠੀ ਕਿਰਾਏ ਤੇ ਲਈ ਗਈ, ਕਿ ਜਲੰਧਰ ਤੋਂ ਇਲੈਕਸ਼ਨ ਲੜ ਰਹੇ ਨੇ, ਇਸ ਲਈ ਉਹ ਜਲੰਧਰ 'ਚ ਹੀ ਰਹਿਣਾ ਚਾਹ ਰਹੇ ਨੇ ਪ੍ਰਚਾਰ ਨੂੰ, ਕੈਂਪੇਨਿੰਗ ਨੂੰ ਲੈ ਕੇ, ਅਤੇ ਉਸ ਤੋਂ ਬਾਅਦ ਹੁਣ ਜੋ ਸਵਾ ਲੱਖ ਦਾ ਅੰਕੜਾ ਉਹਨਾਂ ਨੇ ਮਾਰਜਨ ਹਾਸਲ ਕੀਤਾ ਹੈ, ਇਹ ਸਿੱਧਾ ਤੌਰ ਤੇ ਜਵਾਬ ਹੈ, ਸਾਰੇ ਕੈਂਡੀਡੇਟਸ ਨੂੰ ਜਵਾਬ ਹੈ।
ਜੀ
ਉਹਨਾਂ ਨੇ ਜਵਾਬ ਦਿੱਤਾ ਹੈ ਕਿ ਮੇਰੇ ਅੱਗੇ ਕਿਸੇ ਦੀ ਨਹੀਂ ਚੱਲੀ। ਹਾਲਾਂਕਿ ਚਰਨਜੀਤ ਸਿੰਘ ਚੰਨੀ ਹਮੇਸ਼ਾ ਤੋਂ ਹੀ ਕਹਿੰਦੇ ਰਹੇ ਘਰ ਘਰ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ, ਪਰ ਹੁਣ ਸੰਸਦ 'ਚ ਜਾ ਕੇ ਚੰਨੀ ਕਿੰਨੇ ਮਸਲੇ ਹੱਲ ਕਰਨਗੇ, ਇਹ ਵੱਡਾ ਸਵਾਲ ਹੈ।
bjp ਨੇ ਖਾਤਾ ਤੱਕ ਨਹੀਂ ਖੋਲਿਆ ਪੰਜਾਬ ਦੇ ਵਿੱਚ। ਸਰ, ਖਾਤਾ ਤੱਕ ਨਹੀਂ ਖੋਲਿਆ ਪੰਜਾਬ ਦੇ ਵਿੱਚ, ਇਹ ਤਾਂ ਕੁਝ ਬੋਲ ਸਕਦੇ?
ਲਗਾਤਾਰ ਕਹਿ ਰਹੇ, ਕਹਿੰਦੇ ਥੋੜੀ ਜਿਹੀ ਹੋਰ ਉਡੀਕ।
ਸੋ ਬਿਲਕੁਲ ਲਗਾਤਾਰ ਜਿਹੜਾ ਕਾਊਂਟਿੰਗ ਸੈਂਟਰ ਦਾ ਜਿਹੜਾ ਦੌਰਾ ਕੀਤਾ ਜਾ ਰਿਹਾ ਚਰਨਜੀਤ ਚੰਨੀ ਦੇ ਵੱਲੋਂ, ਫਿਲਹਾਲ ਕੁਝ ਬੋਲ ਨਹੀਂ ਰਹੇ, ਕਹਿ ਰਹੇ ਥੋੜੀ ਦੇਰ ਰੁਕ ਜਾਓ। ਸੋ ਲਗਾਤਾਰ ਤਸਵੀਰਾਂ ਅਸੀਂ ਦਿਖਾਈ ਸੀ, ਲਗਾਤਾਰ ਜਿਹੜਾ ਸਪੋਰਟਸ ਕੰਪਲੈਕਸ ਵਿੱਚ ਜਿਹੜਾ ਕਾਊਂਟਿੰਗ ਸੈਂਟਰ ਬਣੇ, ਲਗਾਤਾਰ ਉਹਨਾਂ ਵੱਲੋਂ ਦੌਰਾ ਕੀਤਾ ਜਾ ਰਿਹਾ ਚਰਨਜੀਤ ਸਿੰਘ ਚੰਨੀ ਦੇ ਵੱਲੋਂ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇੱਕ ਲੱਖ ਤੀਹ ਹਜ਼ਾਰ ਤੋਂ ਉੱਪਰ ਦੀ ਜਿਹੜੀ ਲੀਡ ਆ ਚਰਨਜੀਤ ਸਿੰਘ ਚੰਨੀ ਦੀ ਹੋ ਚੁੱਕੀ ਹੈ। ਸੋ ਲੀਡ ਜਿਹੜੀ ਆ ਉਹ ਲਗਾਤਾਰ ਵੱਧਦੀ ਜਾ ਰਹੀ ਚਰਨਜੀਤ ਸਿੰਘ ਚੰਨੀ ਦੇ। ਦੂਜੇ ਨੰਬਰ ਤੇ ਜ਼ਰੂਰ ਸੁਸ਼ੀਲ ਕੁਮਾਰ ਰਿੰਕੂ ਨੇ ਪਹਿਲੇ ਨੰਬਰ ਤੇ, ਪਰ ਚਰਨਜੀਤ ਸਿੰਘ ਚੰਨੀ ਦੀ ਜਿਹੜੀ ਲੀਡ ਆ ਉਹ ਲਗਾਤਾਰ ਜਿਹੜੀ ਆ ਵੱਧਦੀ ਜਾ ਰਹੀ। ਲਗਾਤਾਰ ਅਸੀਂ ਤੁਹਾਨੂੰ ਤਸਵੀਰਾਂ ਵੀ ਵਿਖਾ ਰਹੇ ਹਾਂ, ਧੁੱਪ ਦੇ ਵਿੱਚ ਜਿਹੜਾ ਚਰਨਜੀਤ ਸਿੰਘ ਚੰਨੀ ਲਗਾਤਾਰ ਕਾਊਂਟਿੰਗ ਸੈਂਟਰਾਂ ਦਾ ਉਹਨਾਂ ਵੱਲੋਂ ਦੌਰਾ ਕੀਤਾ ਜਾ ਰਿਹਾ।
ਬਠਿੰਡਾ ਤੋਂ ਕੀ ਤਸਵੀਰ ਸਾਫ਼ ਸਾਹਮਣੇ ਆ ਰਹੀ ਹੈ, ਉਹ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ। ਬਠਿੰਡਾ ਦੀ ਤਸਵੀਰ ਦਾ ਅਪਡੇਟ।
ਤੇ ਬਹੁਤ ਸਾਰੇ ਮੁਲਾਜ਼ਮ ਜਿਹੜੇ ਇਸ ਜਗ੍ਹਾ ਦੇ ਉੱਪਰ ਤਾਇਨਾਤ ਕੀਤੇ ਗਏ ਨੇ ਤੇ ਦੂਸਰੇ ਪਾਸੇ ਤੁਸੀਂ ਦੇਖੋਗੇ ਕਿ ਜਿਹੜੇ ਦਰਸ਼ਕ ਨੇ ਉਹ Zee Punjab Haryana Himachal ਇਸ ਵਕਤ ਦੇਖਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਸਭ ਤੋਂ ਪਹਿਲਾਂ ਔਰ ਸਭ ਤੋਂ ਸਟੀਕ ਜਿਹੜੇ ਨਤੀਜੇ ਨੇਗੇ ਉਹ ਤੁਹਾਨੂੰ Zee Punjab Haryana Himachal ਤੇ ਦੇਖਣ ਨੂੰ ਮਿਲ ਰਹੇ ਨੇ। ਤਾਂ ਇਸੇ ਭਰੋਸੇ ਦੇ ਕਾਰਨ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਪਾਸੇ ਇਹ ਟੀਵੀ ਸਕਰੀਨ ਤੁਹਾਨੂੰ ਨਜ਼ਰ ਆ ਰਹੀ ਹੋਏਗੀ ਔਰ ਦੂਸਰੇ ਪਾਸੇ ਜਿਹੜਾ ਤਸਵੀਰ ਤੁਹਾਨੂੰ ਨਜ਼ਰ ਆ ਰਹੀ ਹੈਗੀ ਕਿ ਜਿਹੜੇ ਤਮਾਮ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਜਿਹੜਾ ਇਸ ਵਕਤ Zee Punjab Haryana Himachal ਜਿਹੜਾ ਇਸ ਜਗ੍ਹਾ ਦੇ ਉੱਪਰ ਦੇਖਿਆ ਜਾ ਰਿਹਾ, ਤਾਂ ਕਿ ਜਿਹੜੇ ਸਭ ਤੋਂ ਸਹੀ ਔਰ ਸਭ ਤੋਂ ਸਟੀਕ ਨਤੀਜੇ ਨੇ ਜਿਹੜੇ ਉਹ ਸਮੇਂ ਰਹਿੰਦੇ ਇਹ ਦੇਖ ਸਕਣ ਤੇ ਸਭ ਤੋਂ ਪਹਿਲਾਂ ਜਿਹੜਾ ਹਰ ਨਤੀਜਾ ਪਹੁੰਚਾਉਣ ਦਾ ਕੰਮ ਹੈਗਾ ਉਹ Zee Punjab Haryana Himachal ਦੇ ਵੱਲੋਂ ਕੀਤਾ ਗਿਆ। ਤੇ ਤਮਾਮ ਜਿਹੜਾ ਕਿ ਲਈ ਕਿ ਕਾਊਂਟਿੰਗ ਸੈਂਟਰ ਹੋਣ, ਤਮਾਮ ਪੰਜਾਬ ਹੋਵੇ, ਅੱਜ Zee Punjab Haryana Himachal ਤੇ ਉਹਨਾਂ ਦੀਆਂ ਨਜ਼ਰਾਂ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਰਿਜ਼ਲਟ ਨੇ ਸਭ ਤੋਂ ਪਹਿਲਾਂ ਉਹਨਾਂ ਨੂੰ ਮਿਲ ਸਕਣ ਔਰ ਸਭ ਤੋਂ ਸਟੀਕ ਰਿਜ਼ਲਟ ਨੇ ਜਿਹੜੇ ਉਹਨਾਂ ਤੱਕ ਪਹੁੰਚਾਏ ਜਾ ਸਕਣ। ਕੈਮਰਾਮੈਨ ਗੁਰਜੰਟ ਦੇ ਨਾਲ ਰੋਹਿਤ ਪੱਕਾ, ਜ਼ੀ ਮੀਡੀਆ, ਬਠਿੰਡਾ।
ਇਹ ਬਠਿੰਡਾ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ। ਹਾਲਾਂਕਿ ਇੱਥੇ ਲਗਾਤਾਰ ਜੋ ਦਿਲਚਸਪ ਜੀ ਜੀ ਜੀ
ਅਪਡੇਟ ਆ ਗਿਆ ਕੁਲਵਿੰਦਰ, ਅਪਡੇਟ ਆ ਗਿਆ। ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਕਰੀਬ ਪੰਜਾਹ ਹਜ਼ਾਰ ਵੋਟਾਂ ਨਾਲ ਅੱਗੇ ਚੱਲ ਰਹੇ ਨੇ। ਸ਼੍ਰੀ ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਕਾਗ ਅੱਗੇ ਚੱਲ ਰਹੇ ਨੇ। ਤਾਂ ਤਸਵੀਰਾਂ ਦਾ ਰੁਖ ਕਰਾਂਗੇ ਜਲੰਧਰ ਦੀਆਂ ਤਸਵੀਰਾਂ। ਚਰਨਜੀਤ ਸਿੰਘ ਚੰਨੀ।
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਇੱਥੇ ਪਹੁੰਚੇ ਹੋਏ ਨੇ। ਹਾਲਾਂਕਿ ਸਪੋਰਟਸ ਕੰਪਲੈਕਸ ਹੈ ਆਸ਼ੀਸ਼, ਜਿੱਦਾਂ ਦਾ ਉਹਨਾਂ ਵੱਲੋਂ ਦੌਰਾ ਕੀਤਾ ਜਾ ਰਿਹਾ, ਕਾਊਂਟਿੰਗ ਸੈਂਟਰ ਤੇ ਉਹ ਪਹੁੰਚੇ ਨੇ ਤਾਂ ਲਗਾਤਾਰ ਚਰਨਜੀਤ ਚੰਨੀ ਦੇ ਚਿਹਰੇ ਤੇ ਉਹ ਖੁਸ਼ੀ ਨਜ਼ਰ ਆ ਰਹੀ ਹੈ। ਉਹ ਤਸਵੀਰਾਂ ਆਪਣੇ ਆਪ ਦੇ ਵਿੱਚ ਗਵਾਹੀ ਭਰ ਰਹੇ ਨੇ। ਉਹਨਾਂ ਨੂੰ ਚਾਹਣ ਵਾਲੇ ਉਹਨਾਂ ਦੇ ਪੈਰੀ ਹੱਥ ਲਾ ਕੇ, ਗਲੇ ਲਾ ਕੇ ਉਹਨਾਂ ਨੂੰ ਵਧਾਈਆਂ ਦਿੰਦੇ ਨਜ਼ਰ ਆ ਰਹੇ ਨੇ, ਕਿਉਂਕਿ ਇਹ ਸੀਟ ਸਾਫ਼ ਹੋ ਚੁੱਕੀ ਹੈ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਹੀ ਹਿੱਸੇ ਆਵੇਗੀ, ਕਿਉਂਕਿ ਇੰਨਾ ਵੱਡਾ ਲੀਡ ਉਹਨਾਂ ਨੇ ਬਰਕਰਾਰ ਕੀਤਾ। ਇਹ ਅੰਕੜਾ ਤੋੜਨਾ ਨਾਮੁਮਕਿਨ ਹੈ ਆਸ਼ੀਸ਼।
ਬਿਲਕੁਲ, ਹਾਲਾਂਕਿ ਕੁਲਵਿੰਦਰ ਜੇਕਰ ਜ਼ਿਕਰ ਕੀਤਾ ਜਾਵੇ, ਇੱਕ ਹੋਰ ਵੱਡਾ ਅਪਡੇਟ ਦੇਦਾ ਤੁਹਾਨੂੰ, ਸਿਰਫ ਚਰਨਜੀਤ ਸਿੰਘ ਚੰਨੀ ਨਹੀਂ, ਇੱਕ ਹੋਰ ਉਮੀਦਵਾਰ ਹੈ ਜੋ ਟੱਕਰ ਦੇ ਗਿਆ। ਇੱਕ ਹੋਰ ਕੈਂਡੀਡੇਟ ਹੈ, ਆਮ ਆਦਮੀ ਪਾਰਟੀ ਦਾ ਸੰਗਰੂਰ ਤੋਂ ਕੈਂਡੀਡੇਟ ਹੈ, ਉਹਨਾਂ ਨੇ ਵੀ ਇੱਕ ਲੱਖ ਤੀਹ ਹਜ਼ਾਰ ਦਾ ਅੰਕੜਾ ਕ੍ਰੋਸ ਕਰ ਲਿਆ। ਇੱਕ ਲੱਖ ਤੀਹ ਹਜ਼ਾਰ ਵੋਟਾਂ ਨਾਲ ਮੀਤ ਹੇਅਰ ਅੱਗੇ ਚੱਲ ਰਹੇ ਨੇ। ਚਰਨਜੀਤ ਸਿੰਘ ਚੰਨੀ ਵੀ ਇੱਕ ਲੱਖ ਤੀਹ ਹਜ਼ਾਰ ਵੋਟਾਂ ਨਾਲ ਅੱਗੇ ਚੱਲ ਰਹੇ ਨੇ। ਦੋਵੇਂ ਟੌਪ ਰਨਰ ਅਪ ਬਣ ਚੁੱਕੇ।